ਇਹ ਕੀ ਨਾਂ ਤੁਹਾਡਾ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਸਿਮਰਜੀਤ ਕੌਰ ਹੈ। ਮੈਂ ਸੰਸਥਾ ਪੇ ਟੂ ਪੇ ਚ ਬਤੌਰ ਏਰੀਆ ਮੈਨੇਜਰ ਗੱਲਬਾਤ ਕਰਦੀ ਹਾਂ ਜੀ।
ਇਹ ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਸੀਂ ਕਿੱਥੇ ਮੀਟਿੰਗ ਕਰੀ ਹੈ, ਕੀ ਮਕਸਦ ਹੈ, ਇਹ ਜੋ ਸਕੀਮ ਚਲਾਈ ਹੈ, ਕੀ ਮਾੜਾ ਦਰਸ਼ਕ ਜਾਣਨਾ ਚਾਹੁੰਦੇ?
ਹਾਂਜੀ, ਅਹ ਆਪਾਂ ਜੀ ਸੰਸਥਾ ਦੇ ਵਿੱਚ ਵਰਕ ਕਰਦੇ ਹਾਂ। ਇਹ ਸੰਸਥਾ ਦਾ ਨਾਮ ਹੈਗਾ ਪੇ ਟੂ ਪੇ। ਇਹ ਦੋ ਹਜ਼ਾਰ ਅਠਾਰਾਂ ਵੇਲੇ ਤੋਂ ਵਰਕ ਕਰਦੀ ਆ ਰਹੀ ਹੈ। ਅੱਜ ਮੈਂ ਰਾਮਾ ਮੰਡੀ ਦੇ ਵਿੱਚ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਬੱਚੀਆਂ ਨੇ ਜਿਨ੍ਹਾਂ ਦੇ ਫਾਰਮ ਪਹਿਲਾਂ ਪ੍ਰੋਵਾਈਡ ਕਰਵਾ ਫਿਲ ਕੀਤੇ ਹੋਏ ਸੀ, ਉਹਨਾਂ ਨੂੰ ਡੋਨੇਸ਼ਨ ਪ੍ਰੋਵਾਈਡ ਕਰਵਾਏ ਆ, ਜਿਹਦੇ ਵਿੱਚ ਆਪਾਂ ਗਿਫਟ ਵਗੈਰਾ ਦਿੱਤੇ ਨੇ। ਉਸ ਤੋਂ ਇਲਾਵਾ ਇੱਥੇ ਮੈਂ ਵਰਕਰ ਜੁਆਇਨ ਕਰਵਾਏ ਨੇ।
ਲੋਕਾਂ ਦਾ ਸਵਾਲ ਇਹ ਵੀ ਕਿ ਮਤਲਬ ਇਹ ਸਕੀਮ ਕੋਈ ਕਾਰਡ ਦਾ ਜਾਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਜੀ, ਇਹਦੇ ਵਿੱਚ ਐਦਾਂ ਦਾ ਕੁਝ ਵੀ ਨਹੀਂ। ਇਹ ਸੰਸਥਾ ਭਾਰਤ ਸਰਕਾਰ ਦੀ ਜਿਹੜੀ ਮੁਹਿੰਮ ਚੱਲ ਰਹੀ ਹੈ ਬੇਟੀ ਬਚਾਓ ਬੇਟੀ ਪੜ੍ਹਾਓ, ਉਸ ਕਨਸੈਪਟ ਦੇ ਅਧੀਨ ਰਜਿਸਟਰਡ ਹੈ। ਇਹ ਗਵਰਨਮੈਂਟ ਦੀ ਜਿਹੜੀ ਸੰਸਥਾ ਹੈ ਐਨਜੀਓ ਦਰਪਣ, ਉਹਦੇ ਉੱਪਰ ਰਜਿਸਟਰਡ ਹੈ। ਉੱਥੇ ਆਪਾਂ ਇਹਦੀ ਸਾਰੀ ਲੀਗਲਟੀ ਹੈ ਜਿਹੜੀ ਚੈੱਕ ਕਰ ਸਕਦੇ ਹਾਂ ਜੀ।
ਹੁਣ ਤੱਕ ਜੇ ਗੱਲ ਕਰੀਏ ਤੁਹਾਡੀ ਟੀਮ ਦੇ ਵਿੱਚ ਤੁਸੀਂ ਕਿੰਨੇ ਕ ਚੈੱਕ ਹੈ ਜਿਹੜੇ ਉਹ ਦਵਾਤੇ ਜਾਂ ਕਿੰਨਾ ਕੁ ਡੋਨੇਸ਼ਨ ਆ ਜਿਹੜੀ ਦਵਾਤੀ, ਜਾਂ ਤੁਸੀਂ ਕਿਸੇ ਨੂੰ ਮਤਲਬ ਜਿਵੇਂ ਤੁਸੀਂ ਬੀਮਾ ਕਹਿੰਦੇ ਹੋ ਕਿਸੇ ਨੂੰ ਦਵਾਇਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜੇਕਰ ਆਪਾਂ ਗੱਲਬਾਤ ਕਰੀਏ, ਹੁਣ ਤੱਕ ਮੈਂ ਪੱਚੀ ਸੌ ਤੋਂ ਪਲੱਸ ਬੱਚੀਆਂ ਨੂੰ ਜਿਹੜਾ ਡੋਨੇਸ਼ਨ ਹੈ ਪ੍ਰੋਵਾਈਡ ਕਰਵਾ ਚੁੱਕੀ ਹਾਂ, ਉਹਨਾਂ ਦੀ ਮੈਰਿਜ ਤੇ ਉਹਨਾਂ ਦੇ ਵਰਕ ਦੇ ਉੱਪਰ।
ਲੋਕ ਇਹ ਕਹਿੰਦੇ ਜੇ ਮਤਲਬ ਕੋਈ ਗੁੰਮ ਜੇ ਸਰਟੀਫਿਕੇਟ ਜਿਹੜਾ ਤੁਸੀਂ ਦਿੰਦੇ ਹੋ ਜਾਂ ਕੋਈ ਆਨਲਾਈਨ ਜੇ ਪੰਜ ਸੱਤ ਸਾਲਾਂ ਬਾਅਦ ਮਤਲਬ ਇਹ ਡੋਨੇਸ਼ਨ ਮਿਲ ਜਾਂਦੀ ਹੈ ਜਾਂ ਉਹਦਾ ਕੀ ਗਾਰੰਟੀ ਹੈ, ਕੀ ਕਹਿਣਾ?
ਹਾਂਜੀ, ਇਹਦੇ ਵਿੱਚ ਐਦਾਂ ਦਾ ਕੁਝ ਵੀ ਨਹੀਂ। ਸੰਸਥਾ ਨੇ ਜਗ੍ਹਾ ਜਗ੍ਹਾ ਤੇ ਇਹਦੇ ਆਫਿਸ ਆ ਜਿਹੜੇ ਅਹ, ਬਣਾਏ ਹੋਏ ਨੇ। ਇਹ ਹੁਣ ਤੱਕ ਲਗਭਗ ਚੌਵੀ ਸਟੇਟਾਂ ਦੇ ਵਿੱਚ ਵਰਕ ਕਰਦੀ ਹੈ ਤੇ ਅਲੱਗ-ਅਲੱਗ ਇਹਨਾਂ ਦੇ ਆਫਿਸ ਨੇ। ਉਹ ਕਿਸੇ ਵੀ ਆਫਿਸ ਦੇ ਵਿੱਚੋਂ ਜੇਕਰ ਉਹਨਾਂ ਕੋਲ ਰਿਸਿਪਟ ਹੈਗੀ ਆ, ਡਾਕੂਮੈਂਟ ਲਗਾ ਕੇ ਡੋਨੇਸ਼ਨ ਹੈ ਜਿਹੜਾ ਪ੍ਰਾਪਤ ਕਰ ਸਕਦੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ ਦਰਸ਼ਕਾਂ ਨੂੰ?
ਜੀ, ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ, ਸੰਸਥਾ ਦੇ ਤਿੰਨ ਮੁੱਖ ਉਦੇਸ਼ ਨੇ। ਪਹਿਲਾ ਹੈਗਾ ਸਵੈ ਰੁਜ਼ਗਾਰ ਦਾ, ਜਿਹਦੇ ਤਹਿਤ ਹਰ ਇੱਕ ਪਰਸਨ ਜੋ ਵੀ ਬੇਰੁਜ਼ਗਾਰ ਹੈ, ਉਹ ਇਸ ਸੰਸਥਾ ਦੇ ਵਿੱਚ ਬਹੁਤ ਅੱਛੀ ਅਰਨਿੰਗ ਕਰ ਸਕਦਾ ਹੈ। ਸਤਾਰਾਂ ਪ੍ਰੋਜੈਕਟਾਂ ਦੇ ਉੱਪਰ ਕੰਮ ਕਰਨਾ ਹੁੰਦਾ ਹੈ, ਜਿਹਦੇ ਵਿੱਚ ਆਪਾਂ ਨੂੰ ਕਰੋੜਾਂ ਦੇ ਵਿੱਚ ਅਰਨਿੰਗ ਹੈ ਜਿਹੜੀ ਆਉਂਦੀ ਆ। ਉਸ ਤੋਂ ਇਲਾਵਾ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਬੱਚੀਆਂ ਨੇ, ਉਹ ਲੋਕ ਇਹਦੇ ਵਿੱਚ ਫਾਰਮ ਭਰ ਕੇ ਆਪਣੀਆਂ ਬੱਚੀਆਂ ਨੂੰ ਐਜ ਏ ਉਪਹਾਰ ਜਾਂ ਚੈੱਕ ਦੇ ਰੂਪ ਵਿੱਚ ਕੁਛ ਨਾ ਕੁਛ ਦਿਲਾ ਸਕਦੇ ਆ ਜੀ।
ਐਵੇਂ ਕੀ ਨਾਂ ਤੁਹਾਡਾ ਜੀ?
ਸੁਖਪ੍ਰੀਤ ਕੌਰ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਿਹੜਾ ਪਿੰਡ ਹੈ ਜੀ?
ਗਿਆਨਾ ਜੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਅੱਜ ਕਿੰਨੀਆਂ ਕਿ ਤੁਸੀਂ ਹੁਣ ਤਾਈਂ ਚੈੱਕ ਹੈ ਜਿਹੜਾ ਦਵਾ ਤੇ ਕਿੰਨਾ ਕੁ ਤੁਹਾਡਾ ਕੰਮ ਚੱਲ ਰਿਹਾ ਤੇ ਕੀ ਵਿਸ਼ਵਾਸ ਲੋਕ ਕਰ ਰਹੇ ਇਸ ਗੱਲ?
ਹਾਂਜੀ, ਵੈਸੇ ਜਿਸ ਤਰ੍ਹਾਂ ਕੰਪਨੀਆਂ ਨੇ ਫਰਾਡ ਕਰਿਆ ਹੋਇਆ, ਵਿਸ਼ਵਾਸ ਜਲਦੀ ਜਲਦੀ ਤਾਂ ਨਹੀਂ ਹੋ ਰਿਹਾ ਲੋਕਾਂ ਨੂੰ, ਪਰ ਜਿਸ ਤਰ੍ਹਾਂ ਵੀ ਅਸੀਂ ਕੰਮ ਕਰ ਰਹੇ ਹਾਂ, ਵਿਸ਼ਵਾਸ ਲੋਕ ਕਰ ਵੀ ਰਹੇ ਨੇ ਤੇ ਅਸੀਂ ਆਪਦਾ ਕੰਮ ਬੜੀ ਮਿਹਨਤ ਤੇ ਇੱਕ ਨੰਬਰ ਦੇ ਵਿੱਚ ਰਹਿ ਕੇ ਹੀ ਕਰ ਰਹੇ ਹਾਂ। ਹੁਣ ਤੱਕ ਮੈਂ ਤਿੰਨ ਹੀ ਚੈੱਕ ਦਵਾਏ ਨੇ ਜੀ ਹਜੇ ਤੱਕ, ਤੇ ਛੇ ਮੰਥ ਹੋਇਆ ਮੈਨੂੰ ਕੰਮ ਕਰਦੀ ਨੂੰ।
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਮਤਲਬ ਦਰਸ਼ਕ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ? ਲੋਕ ਤਕਰੀਬਨ ਹਰੇਕ ਜਿਵੇਂ ਜਿਸ ਤਰ੍ਹਾਂ ਪਰਲਜ ਲੋਕਾਂ ਨਾਲ ਠੱਗੀ ਮਾਰ ਕੇ ਚਲੀ ਗਈ, ਲੋਕਾਂ ਦਾ ਸਵਾਲ ਸਭ ਤੋਂ ਪਹਿਲਾਂ ਇਹ ਹੁੰਦਾ ਹੈ ਵੀ ਅਸੀਂ ਵਿਸ਼ਵਾਸ ਕਿਵੇਂ ਕਰੀਏ?
ਹਾਂਜੀ।
ਹਾਂਜੀ, ਲੋਕਾਂ ਨੂੰ ਭਰੋਸਾ ਤਾਂ ਨਹੀਂ ਆਉਂਦਾ, ਪਰ ਅਸੀਂ ਜਿਹੜੀ ਸੰਸਥਾ ਦੇ ਵਿੱਚ ਕੰਮ ਕਰਦੇ ਹਾਂ, ਉਹ ਇੱਕ ਸੌ ਇੱਕ ਪਰਸੈਂਟ ਹੀ ਲੀਗਲ ਹੈ ਤੇ ਅਸੀਂ ਆਪ ਖੁਦ ਵੀ ਬੜੀ ਇਮਾਨਦਾਰੀ ਨਾਲ ਕੰਮ ਕਰਦੇ ਹਾਂ। ਇਸ ਲਈ ਅਸੀਂ ਲੋਕਾਂ ਨੂੰ ਭਰੋਸਾ ਵੀ ਦਿਵਾਉਂਦੇ ਹਾਂ ਤੇ ਕਿਸੇ ਨਾਲ ਕੋਈ ਜ਼ਬਰਦਸਤੀ ਕਰਕੇ ਅਸੀਂ ਫਾਰਮ ਨਹੀਂ ਭਰਦੇ। ਪਹਿਲਾਂ ਲੋਕਾਂ ਨੂੰ ਦੱਸਿਆ ਜਾਂਦਾ ਸਭ ਕੁਝ ਵੀ ਏਦਾਂ ਏਦਾਂ ਹੀ ਆਉਣਾ ਗਾ ਤੇ ਇੰਨਾ ਹੀ ਤੁਹਾਨੂੰ ਚੈੱਕ ਪ੍ਰੋਵਾਈਡ ਹੋਣਾ, ਸਹੀ ਦੱਸ ਕੇ ਹੀ ਫਾਰਮ ਭਰਿਆ ਜਾਂਦਾ ਹੈ।
ਹਾਂ, ਲੋਕ ਜਦੋਂ ਜਿਸ ਤਰ੍ਹਾਂ ਪਰਲ ਜੋ ਲੱਖਾਂ ਰੁਪਏ, ਇਹਦੇ ਚ ਤਾਂ ਕਿੰਨੇ ਕੁ ਪੈਸੇ ਲਾਉਣੇ ਚਾਹੁੰਦੇ ਪੈਂਦੇ ਤੇ ਕਿਵੇਂ- ਕਿਵੇਂ ਮੈਂਬਰ ਬਣਨਾ ਚਾਹੁੰਦੇ?
ਇਹਦੇ ਵਿੱਚ ਜੀ ਸ- ਜੇ ਮੈਂਬਰਸ਼ਿਪ ਲੈਣੀ ਆ, ਅਗਰ ਅਸੀਂ ਵਰਕਰ ਬਣਨਾ, ਕੰਮ ਕਰਨਾ, ਤਾਂ ਸਿਰਫ ਸਾਢੇ ਪੰਜ ਸੌ ਰੁਪਿਆ ਹੀ ਪੇ ਕਰਨਾ ਪੈਂਦਾ ਹੈ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਮੈਸੇਜ ਤੁਹਾਡਾ?
ਹਾਂਜੀ, ਲੋਕਾਂ ਨੂੰ ਮੈਂ ਇਹ ਕਹੂੰਗੀ, ਆਪਦੀਆਂ ਬੱਚੀਆਂ ਵਾਸਤੇ ਵੀ ਤੁਹਾਨੂੰ ਸਹਾਇਤਾ ਮਿਲਦੀ ਹੈ ਤਾਂ ਆਪਦੀਆਂ ਬੱਚੀਆਂ ਲਈ ਤੁਸੀਂ ਇੱਕ ਸਾਢੇ ਪੰਜ ਸੌ ਰੁਪਿਆ ਹੀ ਲਾਉਣਾ ਗਾ ਤੇ ਵਿਆਹ ਵੇਲੇ ਤੁਹਾਨੂੰ ਡੋਨੇਸ਼ਨ ਦਿੰਦੀ ਹੈ ਸੰਸਥਾ ਤੇ ਉਹ ਤੁਸੀਂ ਜ਼ਰੂਰ ਲਓ, ਜਿੰਨਾ ਕੁ ਵੀ ਤੁਹਾਡਾ ਬਣਦਾ ਉਹ ਤੁਹਾਨੂੰ ਜ਼ਰੂਰ ਮਿਲੂਗਾ। ਦੂਸਰਾ, ਅਗਰ ਕਿਸੇ ਨੂੰ ਸਵੈ ਰੁਜ਼ਗਾਰ ਚਾਹੀਦਾ, ਕਿਸੇ ਨੇ ਕੰਮ ਕਰਨਾ, ਉਹ ਵੀ ਇਸ ਸੰਸਥਾ ਦੇ ਵਿੱਚ ਜ਼ਰੂਰ ਕੰਮ ਕਰੇ।